ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਲੰਬੀ ਦੇ ਪਿੰਡ ਚੰਨੂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖੇਤੀਬਾੜੀ ਵਿਭਾਗ ਵੱਲੋਂ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਵੀਹ ਲੱਖ ਤੋਂ ਵੱਧ ਦੇ ਜਿਹੜੇ ਨੇ ਖੜ ਤੇ ਬੀਜ ਜ਼ਬਤ ਕੀਤੇ ਗਏ ਨੇ। ਇੱਕ ਦੁਕਾਨਦਾਰ ਤੇ ਵੱਡੀ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਵੱਡੀ ਰੇਡ ਕੀਤੀ ਗਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਪਿਛਲੇ ਦਸ ਸਾਲਾਂ ਤੋਂ ਇਸ ਦੁਕਾਨਦਾਰ ਵੱਲੋਂ ਲਗਾਤਾਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਖੜ ਤੇ ਬੀਜ ਜਿਹੜੇ ਨੇ ਵੇਚੇ ਜਾ ਰਹੇ ਸੀ, ਜਿਸ ਤੋਂ ਬਾਅਦ ਖੇਤੀਬਾੜੀ ਵਿਭਾਗ ਨੂੰ ਇਸ ਦੀ ਸੂਚਨਾ ਮਿਲਦੀ ਹੈ। ਇਹਨਾਂ ਵੱਲੋਂ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ, ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਹੈ ਇਸ ਦੁਕਾਨਦਾਰ ਤੇ ਛਾਪੇਮਾਰੀ ਕੀਤੀ ਗਈ, ਜਿਸ ਤੋਂ ਬਾਅਦ ਵੀਹ ਲੱਖ ਰੁਪਏ ਦੇ ਕਰੀਬ ਜਿਹੜੇ ਨੇ ਖੜ ਅਤੇ ਜ- ਬੀਜ ਜਿਹੜੇ ਨੇ ਉਹ ਜ਼ਬਤ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਾਣਕਾਰੀ ਅਨੁਸਾਰ ਦੁਕਾਨਦਾਰ ਜਿਹੜਾ ਹੈ ਲਗਾਤਾਰ ਦਸ ਸਾਲਾਂ ਤੋਂ ਇਹ ਅ, ਜਿਹੜਾ ਇਹ ਦੁਕਾਨ ਚਲਾ ਰਿਹਾ ਸੀ। ਵਿਭਾਗ ਵੱਲੋਂ ਦੁਕਾਨਦਾਰ ਤੇ ਵੱਡੀ ਕਾਰਵਾਈ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਐਫ ਆਈ ਆਰ ਵੀ ਜਿਹੜੀ ਹੈ ਦਰਜ ਕੀਤੀ ਜਾਵੇਗੀ, ਜਿੱਥੇ ਲਗਾਤਾਰ ਕਿਹਾ ਜਾ ਰਿਹਾ ਹੈ ਵਿ- ਅ, ਵਿਭਾਗ ਵੱਲੋਂ ਕਿ ਜੋ ਵੀ ਖੜ ਅਤੇ ਬੀਜ ਜਿਹੜੇ ਨੇ ਗੈਰ ਕਾਨੂੰਨੀ ਤਰਾ- ਤਰੀਕੇ ਨਾਲ ਵੇਚ ਰਹੇ ਨੇ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਹੋਰ ਇਸ ਪੂਰੇ ਅ, ਮਾਮਲੇ ਨੂੰ ਲੈ ਕੇ ਜਿਹੜੇ ਖੇਤੀਬਾੜੀ ਵਿਭਾਗ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਨਾਮ ਹੈ, ਕਿਹੜੇ ਮਹਿਕਮੇ ਨਾਲ ਸੰਬੰਧਿਤ?
ਮੈਂ ਖੇਤੀਬਾੜੀ ਵਿਭਾਗ ਤੋਂ ਵਿਜੇ ਸਿੰਘ, ਬਲਾਕ ਖੇਤੀਬਾੜੀ ਅਫਸਰ ਲੰਬੀ।
ਜੀ ਸਰ, ਰੇਡ ਕੀਤੀ ਹੈ ਚੰਨੂ ਪਿੰਡ ਦੇ ਵਿੱਚ, ਕੀ ਪੂਰਾ ਮਾਮਲਾ ਕੀ ਹੈ?
ਅ, ਚੰਨੂ ਪਿੰਡ ਦੇ ਵਿੱਚ ਅਸੀਂ ਅਚਨਚੇਤ ਚੈਕਿੰਗ ਜਿਹੜੀ ਅ, ਦੁਕਾਨਾਂ ਦੀ ਕਰ ਰਹੇ ਸੀ ਤੇ ਸਾਨੂੰ ਗੁਪਤ ਸੂਚਨਾ ਮਿਲੀ ਵੀ ਉੱਥੇ ਇੱਕ ਮਕਾਨ ਦੇ ਵਿੱਚ ਕਿਸੇ ਨੇ ਅਣ ਅਧਿਕਾਰਤ ਤੌਰ ਤੇ ਖਾਦ ਤੇ ਪੈਸਟੀਸਾਈਡ ਸਟੋਰ ਕੀਤਾ ਹੋਇਆ ਹੈ ਤੇ ਪੂਰੀ ਲੰਬੀ ਬਲਾਕ ਦੀ ਟੀਮ ਨੇ ਆਣ ਕੇ ਤੇ ਉਹਦੇ ਤੇ ਰੇਡ ਮਾਰ ਰੇਡ ਕੀਤੀ। ਰੇਡ ਕਰਨ ਤੇ ਪਤਾ ਲੱਗਾ ਵੀ ਉਹ ਜਿਹੜੀ ਥਾਂ ਹੈ ਉਹ ਸਿੰਗਲਾ ਪੈਸਟੀਸਾਈਡ ਐਂਡ ਫਰਟੀਲਾਈਜ਼ਰ, ਜਿਹੜਾ ਕਿ ਜ- ਉਹਦੇ ਕੋਲ ਪੈਸਟੀਸਾਈਡ ਦਾ ਲਾਇਸੈਂਸ ਹੈ ਪਰ ਖਾਦ ਤੇ ਬੀਜ ਦਾ ਲਾਇਸੈਂਸ ਨਹੀਂ ਹੈ। ਉਹਨੇ ਅਣ ਅਣਅਧਿਕਾਰਤ ਥਾਂ ਦੇ ਉੱਤੇ ਜਿਹੜਾ ਮਾਲ ਸਟੋਰ ਕਰ ਰੱਖਿਆ ਸੀ, ਉਹਦੀ ਸਾਰੇ ਦੀ ਇਨਵੈਂਟਰੀ ਬਣਾ ਲਈ ਹੈ ਤੇ ਉਹਦੇ ਸੈਂਪਲਿੰਗ ਕਰੀ ਜਾਂਦੇ ਹਾਂ ਤੇ ਇਹਨੂੰ ਸੈਂਪਲ ਲੈ ਕੇ ਤੇ ਅਗਲੇਰੀ ਕਾਰਵਾਈ ਹਿੱਤ ਭੇਜ ਦਿੱਤਾ ਜਾਵੇਗਾ।
ਸਰ, ਪਿਛਲੇ ਕਿੰਨੇ ਟਾਈਮ ਤੋਂ ਇਹ ਗੋਦਾਮ ਜਿਹੜਾ ਚੱਲਦਾ ਆਈ ਜਾਂਦਾ ਹੈ? ਕਿੰਨੇ ਟਾਈਮ ਤੋਂ ਇਹ ਗੈਰ ਕਾਨੂੰਨੀ ਕਹਿ ਸਕਦੇ ਹਾਂ ਆਪਾਂ, ਗੈਰ ਕਾਨੂੰਨੀ ਜਿਹੜੀ ਇਹ ਜਗ੍ਹਾ ਬਣਾਈ ਹੋਈ ਹੈ ਇਹਨਾਂ ਨੇ?
ਸਾਨੂੰ ਪਹਿਲਾਂ ਇਸ ਦਾ ਨਹੀਂ ਸੀ ਪਤਾ, ਇਹ ਗੁਪਤ ਸੂਚਨਾ ਕਿਸੇ ਨੇ ਸਾਨੂੰ ਫੋਨ ਤੇ ਦਿੱਤੀ ਤੇ ਉਹ ਉਸ- ਉਸੇ ਵੇਲੇ ਅਸੀਂ ਆਣ ਕੇ ਰੇਡ ਕੀਤਾ ਤੇ ਰੇਡ ਕਰਨ ਤੇ ਪਾਇਆ ਗਿਆ ਵੀ ਉੱਥੇ ਉਹਨਾਂ ਕੋਲ ਲਾਇਸੈਂਸ ਨਹੀਂ ਹੈ।
ਟੋਟਲ ਕਿੰਨੀਆਂ ਚੀਜ਼ਾਂ ਦੇ ਸੈਂਪਲ ਭਰੇ ਗਏ ਆ, ਕਿੰਨਾ ਕੁ ਮਾਲ ਹੈ ਤੇ ਸਟੋਕ, ਕਿੰਨੀ ਕੁ ਉਹਦੀ ਕੀਮਤ ਹੋਏਗੀ ਉਸ ਮਾਲ?
ਕੀਮਤ ਤਕਰੀਬਨ ਅ, ਵੀਹ ਕੁ ਲੱਖ ਦੇ ਲਾਗੇ ਜਿਹੜਾ ਅ, ਉਹ- ਉਹਦਾ ਮਾਲ ਦੀ ਕੀਮਤ ਹੋਊਗੀ। ਉਹਦੇ ਵਿੱਚ ਜਿਹੜੇ ਹਲ- ਹੁਣ ਤੀਕਰ ਸੈਂਪਲ ਤਿੰਨ ਫਰਟੀਲਾਈਜ਼ਰ ਦੇ ਭਰ ਲਏ ਨੇ ਤੇ ਤਿੰਨ ਪੈਸਟੀਸਾਈਡ ਦੇ, ਤੇ ਹਾਲਾਂ ਲਗਾਤਾਰ ਕਾਰਵਾਈ ਜਾਰੀ ਹੈ ਤੇ ਮੈਨੂੰ ਇੰ- ਇੰਝ ਲੱਗਦਾ ਹੈ ਵੀ ਸ਼ਾਮ ਨੂੰ ਸੱਤ ਅੱਠ ਵਜੇ ਤੱਕ ਕਾਰਵਾਈ ਕੰਪਲੀਟ ਹੋਊਗੀ।
ਸਰ, ਜਿਹੜਾ ਹੁਣ ਮਾਲ ਤੁਸੀਂ ਕਵਰ ਕੀਤਾ ਹੈ, ਇਸ ਮਾਲ ਦਾ ਹੁਣ ਕੀ ਕੀਤਾ ਜਾਏਗਾ? ਸੀਲ ਕੀਤਾ ਜਾਏ?
ਇਹਨੂੰ ਸੀਲ ਕਰਕੇ ਤੇ ਪੁਲਿਸ ਦੇ ਸਪੁਰਦਗੀ ਕੀਤੀ ਜਾਵੇਗੀ। ਪ- ਪੁਲਿਸ ਥਾਣਾ ਲੰਬੀ ਦੇ ਜਿਹੜੇ ਏਐਸਆਈ ਹੈ, ਉਹਨਾਂ ਦੀ ਡਿਊਟੀ ਲੱਗੀ ਹੈ ਤੇ ਉਹ ਆਣ ਕੇ ਤੇ ਇਸ ਮਾਲ ਨੂੰ ਅ, ਪੁਲਿਸ ਕਸਟ- ਕਸਟਡੀ 'ਚ ਲੈ
ਇਸ ਦਾ ਮਾਮਲਾ ਦਰਜ ਕਰਵਾਇਆ ਜਾਏਗਾ?
ਬਿਲਕੁਲ, ਐਫ ਆਈ ਆਰ ਦਰਜ ਹੋਊਗੀ ਜੀ ਤੇ ਉਹ ਐਫ ਆਈ ਆਰ ਦਰਜ ਕਰਕੇ ਤੇ ਇਹਨੂੰ ਆਪ ਦੀ ਕਸਟਡੀ 'ਚ ਲੈ ਲੈਣਗੇ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਇਦਾਂ ਦੇ ਜਿਹੜੇ ਡੀਲਰ ਨੇ, ਭੋਲੇ ਭਾਲੇ ਕਿਸਾਨਾਂ ਨੂੰ ਜਿਹੜਾ ਇਦਾਂ ਦੀ ਬਲੀ ਚੜਾ ਰਹੇ ਨੇ?
ਅ, ਆਮ ਕਿਸਾਨ ਨੂੰ ਸਾਡੀ ਇਹੀ ਅ, ਬੇਨਤੀ ਹੈ ਵੀ ਕਿਸੇ ਵੀ ਇਹੋ ਜਿਹੇ ਡੀਲਰ ਤੋਂ ਅ, ਕੋਈ ਸਪਰੇਅ ਜਾਂ ਖਾਦ ਨਾ ਲਈ ਜਾਵੇ ਜਿਹੜਾ ਭਰੋਸੇਯੋਗ ਹੈ ਨਹੀਂ। ਜਿਹੜੇ ਭਰੋਸੇਯੋਗ ਹੈਗੇ, ਉਹਨਾਂ ਨੇ ਆਪ ਦੇ ਲਾਇਸੈਂਸ ਬਣਾਏ ਹੋਏ ਹਨ। ਲਾਇਸੈਂਸ ਬਣਾ ਕੇ ਤੇ ਕੋਈ ਵੀ ਮਾਲ ਵੇਚੇ ਤੇ ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ। ਜਦੋਂ ਲਾਇਸੈਂਸ ਨਾ ਬਣਾ ਕੇ ਤੇ ਉਹਦੇ ਨਾਲ ਉਹ ਦੋਹਰੀ ਮਾਰ ਕਰ ਰਹੇ ਨੇ। ਉਹਦੇ ਨਾਲ ਇੱਕ ਤਾਂ ਜਿਹੜੇ ਦੂਜੇ ਡੀਲਰ ਜਿਨ੍ਹਾਂ ਨੇ ਲਾਇਸੈਂਸ ਬਣਾਏ ਹੈ, ਉਹਨਾਂ ਨੂੰ ਨੁਕਸਾਨ ਹੋ ਰਿਹਾ, ਨਾਲ ਸਮਾਜ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈਗੇ ਉਹ ਉਹ ਨੁਕਸਾਨ ਦੇ ਰਹੇ।
ਇਹ ਮਹਿਕਮੇ ਨਾਲ ਸੰਬੰਧਿਤ।
ਅ, ਮੈਂ ਸੁਖਵਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਦਫ਼ਤਰ ਮੁੱਖ ਖੇਤੀਬਾੜੀ ਅਫਸਰ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਜੀ ਸਰ, ਜਿਹੜੀ ਰੇਡ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਰੇਡ ਹੈ, ਕੀ ਕੀ ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਕੋਲ ਸਪੈਸ਼ਲ ਸੂਚਨਾ ਦੇ ਆਧਾਰ ਤੇ ਰੇਡ ਹੋਈ ਹੈ ਜਾਂ ਅ, ਦਾਇਰੇ ਦੇ ਵਿੱਚੋਂ ਕਿਸ ਤਰ੍ਹਾਂ ਦੀ ਰੇਡ ਰਹੀ ਹੈ?
ਅ, ਬਲਾਕ ਲੰਬੀ ਦੀ ਜਿਹੜੀ ਕੁਆਲਿਟੀ ਕੰਟਰੋਲ ਦੀ ਸਾਡੀ ਟੀਮ ਹੈ, ਉਹ ਰੂਟੀਨ ਦੀ ਤਰ੍ਹਾਂ ਅ, ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਅ, ਖੇਤੀਬਾੜੀ ਇਨਪੁਟਸ ਦੀਆਂ ਦੁਕਾਨਾਂ, ਉਹਨਾਂ ਤੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ। ਉਹ ਰਾਊਂਡ ਤੇ ਸੀ। ਅ, ਕਿਸੇ ਫੀਲਡ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਚੰਨੂ ਦੇ ਵਿੱਚ ਇੱਕ ਡੀਲਰ ਹੈ ਅ, ਸਿੰਗਲਾ ਪੈਸੇਟ ਦੇ ਨਾਮ ਤੇ, ਉਹਨਾਂ ਨੇ ਅਨਆਥੋਰਾਈਜ਼ਡ ਫਰਟੀਲਾਈਜ਼ਰ ਕਿਸੇ ਘਰ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਹੈ। ਉਹਨਾਂ ਨੇ ਅਚਨਚੇਤ ਚੈਕਿੰਗ ਕੀਤੀ ਸੀ ਔਰ ਚੈਕਿੰਗ ਦੌਰਾਨ ਅ, ਸਾਰਾ ਰਿਕਾਰਡ ਦੇਖਣ ਤੋਂ ਬਾਅਦ ਪਾਇਆ ਗਿਆ ਕਿ ਇਹ ਵਾਲਾ ਅ, ਜੋ ਡੀਲਰ ਹੈ, ਫਰਟੀਲਾਈਜ਼ਰ ਔਰ ਸੀਡ ਦਾ ਉਹਦੇ ਕੋਲੇ ਲਾਇਸੈਂਸ ਹੈ ਨਹੀਂ ਔਰ ਬਿਨਾਂ ਲਾਇਸੈਂਸ ਉਹ ਫਰਟੀਲਾਈਜ਼ਰ ਦੀ ਸੇਲ ਕਰ ਰਹੇ ਸੀ। ਜਦੋਂ ਸਾਰਾ ਸਟਾਕ ਇਹ ਦੇਖਿਆ ਗਿਆ ਤਾਂ ਕਾਫੀ ਤਾਦਾਦ ਦੇ ਵਿੱਚ, ਬਲਕ ਦੇ ਵਿੱਚ ਫਰਟੀਲਾਈਜ਼ਰ ਵੱਖ-ਵੱਖ ਤਰ੍ਹਾਂ ਦੇ ਉਹ ਪਾਏ ਗਏ।
ਕਿੰਨੀ ਕੁ ਸਰ ਇਸ ਦੀ ਕੀਮਤ ਕਿੰਨੀ ਕੁ ਹੋ ਸਕਦੀ ਹੈ ਜਿਹੜਾ ਮਾਲ?
ਅਜੇ ਫਿਲਹਾਲ ਅਸੀਂ ਸਾਰਾ ਅ, ਜਿੰਨਾ ਵੀ ਸਟਾਕ ਹੈ, ਉਹਦੀ ਇੱਕ ਇਨਵੈਂਟਰੀ ਬਣਾ ਕੇ ਉਹਦੀ ਕੈਲਕੂਲੇਸ਼ਨ ਕਰ ਰਹੇ ਹਾਂ, ਪਰ ਅ, ਪੂਰੀ ਕੀਮਤ ਦਾ ਅਜੇ ਤੱਕ ਅੰਦਾਜ਼ਾ ਉਹਦੀ ਸਾਰੀ ਕੈਲਕੂਲੇਸ਼ਨ ਤੋਂ ਬਾਅਦ ਹੀ ਲੱਗੇਗਾ।
ਕੀ ਨਾਮ ਹੈ ਸਰ ਇਸ ਜੋ ਦੁਕਾਨ ਦਾ ਮਾਲਕ ਹੈ ਪੈਸਟੀਸਾਈਡ ਦਾ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੇ ਟਾਈਮ ਤੋਂ ਦੁਕਾਨ ਚਲਾ ਰਿਹਾ ਹੈ?
ਪਿੰਡ ਚੰਨੂ ਦਾ ਹੈ, ਸਿੰਗਲਾ ਪੈਸਟ ਦੇ ਨਾਮ ਤੇ, ਔਰ ਇਹਨਾਂ ਕੋਲੇ ਇਨਸੈਕਟੀਸਾਈਡ ਦਾ ਲਾਇਸੈਂਸ ਕਾਫੀ ਪੁਰਾਣਾ ਹੈ। ਦੋ ਹਜ਼ਾਰ ਅਰਾਊਂਡ ਅਬਾਊਟ ਦੋ ਹਜ਼ਾਰ ਬਾਰਾਂ ਤੋਂ ਇਹ ਇਨਸੈਕਟੀਸਾਈਡ ਦਾ ਕੰਮ ਕਰ ਰਹੇ ਆ, ਬਟ ਜਿਹੜਾ ਫਰਟੀਲਾਈਜ਼ਰ ਦਾ ਉਹ ਬਿਨਾਂ ਲਾਇਸੈਂਸ ਤੋਂ ਸੇਲ ਪਰਚੇਸ ਕਰ ਰਹੇ ਸੀ।
ਸਰ, ਕਿੰਨੇ ਕੁ ਟਾਈਮ ਤੋਂ ਇਹ ਅਵੈਧ ਜਿਹੜਾ ਗੋਦਾਮ ਵੀ ਤੁਸੀਂ ਦੱਸ ਰਹੇ ਹੋ ਵੀ ਮਹਿਕਮੇ ਦੀ ਨਿਗਾਹ ਦੇ ਵਿੱਚ ਨਹੀਂ, ਅਵੈਧ ਗੋਦਾਮ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਅ, ਜਿੰਨਾ ਸਟਾਕ ਦੇਖਿਆ ਗਿਆ, ਉਹਦੇ ਤੋਂ ਇਹ ਪਤਾ ਲੱਗਾ ਰੀਸੈਂਟਲੀ ਕੋਈ ਥੋੜੇ ਸਮੇਂ ਤੋਂ ਹੀ ਇਹਨਾਂ ਨੇ ਕਿਤੇ ਸਟੋਰ ਕਰਨਾ ਸ਼ੁਰੂ ਕੀਤਾ ਹੈ, ਕਿਉਂਕਿ ਪਹਿਲਾਂ ਡਿਪਾਰਟਮੈਂਟ ਰੈਗੂਲਰਲੀ ਇਹਨਾਂ ਦੇ ਸੈਂਪਲਿੰਗ ਵੀ ਕਰਦਾ ਰਿਹਾ, ਉਦੋਂ ਅ, ਤਾਂ ਕਦੇ ਇੱਦਾਂ ਦਾ ਮਾਮਲਾ ਧਿਆਨ ਦੇ ਵਿੱਚ ਨਹੀਂ ਆਇਆ ਸੀ।